ਅਲਫਲਾਹ ਰੋਡ ਦੇ ਵਸਨੀਕਾਂ ਦਾ ਵਿਧਾਇਕ, ਨਗਰ ਕੌਂਸਲ ਦੀ ਪ੍ਰਧਾਨ ਤੇ ਸਿਵਲ ਪ੍ਰਸ਼ਾਸਨ ਖਿਲਾਫ ਫੁੱਟਿਆ ਗੁੱਸਾ। ਇੱਕ ਹਫ਼ਤੇ ਤੱਕ ਰੋਡ ਨਾ ਬਣਿਆ ਤਾਂ ਠੰਡੀ ਸੜਕ ਕਰਾਂਗੇ ਜਾਮ। ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਦੇ ਪਿਛਲੇ ਪਾਸੇ ਅਲਫਲਾਹ ਸਕੂਲ ਨੂੰ ਜਾਂਦੀ ਰੋਡ ਤੇ ਲੱਖਾਂ ਰੁਪਏ ਨਗਰ ਕੌਂਸਲ ਨੇ ਖਰਚ ਕੇ ਬਣਾਇਆ ਅਧੂਰਾ ਪਾਰਕ। ਪਾਰਕ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਤੇ ਰਾਹਗੀਰਾਂ ਨੇ ਵਿਧਾਇਕ, ਨਗਰ ਕੌਂਸਲ ਦੀ ਪ੍ਰਧਾਨ ਤੇ ਸਿਵਲ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਪ੍ਰਸ਼ਾਸਨ ਨੂੰ ਇੱਕ ਹਫ਼ਤੇ ਦੀ ਚੇਤਾਵਨੀ ਵੀ ਦਿੱਤੀ। ਜੇ ਹੁਣ ਨਗਰ ਕੌਂਸਲ ਦੀਆਂ ਅੱਖਾਂ ਨਾ ਖੁੱਲ੍ਹੀਆਂ ਤਾਂ ਕਰਾਂਗੇ ਠੰਡੀ ਸੜਕ ਜਾਮ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਨਗਰ ਕੌਂਸਲ ਮੁਰਦਾਬਾਦ, ਐਮਐਲਏ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੌਜੂਦਾ ਸਰਕਾਰ ਮੁਰਦਾਬਾਦ, ਐਮਐਲਏ ਸਾਹਿਬ ਮੁਰਦਾਬਾਦ।
ਮੇਰਾ ਨਾਮ ਮੁਹੰਮਦ ਅਨਵਾਰ ਹੈ ਜੀ। ਮੈਂ ਅਲ ਮੈਂ ਅਲਫਲਾਹ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਸਾਢੇ ਤਿੰਨ ਸਾਲ ਤੋਂ ਮਤਲਬ ਪਾਰਕ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ, ਉਹ ਸਾਰਾ ਹੁਣ ਤੱਕ ਵੀ ਅਨਕੰਪਲੀਟ ਪਿਆ ਹੈ।
ਤੁਸੀਂ ਕਿਹੜੀ ਕਲੋਨੀ ਦੇ ਰਹਿਣ ਵਾਲੇ ਆ?
ਅਸੀਂ ਕਾਫੀ ਵਾਰ ਮਤਲਬ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ, ਲੇਕਿਨ ਕੋਈ ਜ਼ਿਆਦਾ ਸੁਣਵਾਈ ਨਹੀਂ ਹੋਈ। ਸਿਰਫ ਮਤਲਬ ਇਹ ਦੀਵਾਰ ਬਣਾ ਦੇ, ਸੈਂਟਰ ਵਾਲ ਦੀਵਾਰ ਬਣਾ ਦਿੱਤੀ ਹੈ। ਅੰਦਰ ਕੋਈ ਨਾ ਕਿਸੇ ਤਰ੍ਹਾਂ ਦਾ ਬੂਟਾ ਲਗਾਇਆ ਗਿਆ ਹੈ, ਨਾ ਕੋਈ ਕਿਸੇ ਤਰ੍ਹਾਂ ਦੇ ਮਤਲਬ ਇਹ ਟਰੈਕ ਬਣਾਇਆ ਗਿਆ ਹੈ, ਨਾ ਕੁਛ ਨਹੀਂ ਕੀਤਾ ਗਿਆ, ਅਨਕੰਪਲੀਟ ਪਿਆ ਹੈ। ਬਾਕੀ ਰਿਹਾ ਸਾਡੇ ਰੋਡ ਦਾ ਕੰਮ, ਰੋਡ ਤਕਰੀਬਨ ਛੇ ਮਹੀਨਿਆਂ ਤੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਹੋਇਆ ਹੈ। ਛੇ ਮਹੀਨਿਆਂ ਤੋਂ ਬੱਟੇ ਪਾ ਕੇ ਛੱਡ ਦਿੱਤੇ ਗਏ ਨੇ, ਲੇਕਿਨ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਮਤਲਬ ਮਿਲੇ ਹਾਂ, ਲੇਕਿਨ ਉਹਨਾਂ ਨੇ ਇਹੀ ਬਹਾਨਾ ਕੀਤਾ ਹੈਗਾ ਵੀ ਮਤਲਬ ਇਹਨਾਂ ਜਨਵਰੀ ਤੋਂ ਬਾਅਦ, ਫਰਵਰੀ ਤੋਂ ਬਾਅਦ ਮਤਲਬ ਇਹ ਲੁੱਕ ਦਾ ਮਤਲਬ ਵੀ ਜੋ ਕੰਮ ਹੋਵੇ ਸ਼ੁਰੂ ਹੋਵੇਗਾ। ਲੇਕਿਨ ਉਸ ਤੋਂ ਬਾਅਦ ਵੀ ਅੱਜ ਅਪ੍ਰੈਲ ਆ ਗਿਆ, ਅੱਜ ਤੱਕ ਵੀ ਬੱਟੇ ਪੈ ਰਹੇ ਨੇ। ਸਾਡੀਆਂ ਗੱਡੀਆਂ ਰੋਡ ਦੇ ਉੱਪਰ ਖੜ੍ਹਦੀਆਂ ਨੇ, ਬੱਟੇ ਨਿਕਲ ਨਿਕਲ ਕੇ ਮਤਲਬ ਵੀ ਗੱਡੀਆਂ ਦੇ ਵਿੱਚ ਲੱਗਦੇ ਨੇ। ਜਿਹੜੇ ਬੱਚੇ ਸਕੂਲ ਦਾ ਰੋਡ ਚੱਲਦਾ ਜਾਂਦਾ ਹੈਗਾ ਤਾਂ ਬੱਚਿਆਂ ਨੂੰ ਮਤਲਬ ਵੀ ਬਾਰ-ਬਾਰ ਬੱਟੇ ਨਿਕਲ ਨਿਕਲਦੇ ਨੇ ਔਰ ਬੱਚੇ ਬਾਰ-ਬਾਰ ਗਿਰੀ ਜਾ ਰਹੇ ਨੇ। ਇਹਦੇ ਬਾਰੇ ਸਾਡੀ ਸੁਣਵਾਈ ਕੀਤੀ ਜਾਵੇ।
ਮੇਨ ਰੋਡ ਹੈ ਜੀ ਇਹ।
ਤੁਹਾਡਾ ਜੀ ਇਹ ਕਿਹੜਾ ਮੁਹੱਲਾ ਜੀ?
ਪਰਮਜੀਤ ਸਿੰਘ ਜੀ, ਸੰਤ ਕਲੋਨੀ ਜੀ।
ਤੇ ਇਹ ਰੋਡ ਦਾ ਕੀ ਹਾਲ ਆ, ਕਿ ਕ- ਕਦੋਂ ਬਣਨਾ ਸ਼ੁਰੂ ਹੋਇਆ ਦੀ ਰੋਡ?
ਇਹ ਰੋਡ ਬਣ ਨਹੀਂ ਰਹੀ ਜੀ, ਘੱਟੋ ਘੱਟ ਸਾਲ ਹੋ ਗਿਆ ਜੀ। ਇਹਨਾਂ ਨੇ ਆਹ ਰੋੜੇ ਵੱਟੇ ਪਾ ਕੇ ਛੱਡਤੇ, ਨਾ ਪਾਰਕ ਦਾ ਕੰਮ ਹੋ ਰਿਹਾ ਵਾ ਜੀ। ਪ੍ਰਸ਼ਾਸਨ ਨੂੰ ਬਹੁਤ ਵਾਰ ਅਸੀਂ ਬੇਨਤੀ ਕੀਤੀ ਹੈ ਜੀ। ਮੇਨ ਰੋਡ ਆ ਜੀ, ਦੇਖੋ ਅਲਫਲਾਹ ਸਕੂਲ ਆ, ਇੱਥੇ ਬੱਚੇ ਇੱਥੋਂ ਬਹੁਤ ਲੰਘਦੇ ਨੇ ਜੀ। ਇੱਥੇ ਗੱਡੀਆਂ ਬਾਹਰ ਖੜੀਆਂ ਰਹਿੰਦੀਆਂ ਨੇ ਜੀ, ਰੋੜੇ ਵੱਟੇ ਬਹੁਤ ਵੱਜਦੇ ਨੇ। ਬਹੁਤ ਵਾਰ ਇੱਥੇ ਪ੍ਰਸ਼ਾਸਨ ਕੋਲ ਗਏ ਆ ਜੀ, ਸਾਡੀ ਸੁਣਵਾਈ ਨਹੀਂ ਹੋ ਰਹੀ। ਹੁਣ ਵੀ ਤਾਂ ਹੀ ਸਾਰਿਆਂ ਨੇ ਇਕੱਠੇ ਹੋ ਕੇ ਜੀ ਬੇਨਤੀ ਕੀਤੀ ਸੀਗੀ।
ਅਗਰ ਸੁਣਵਾਈ ਨਾ ਹੋਈ ਸਰ, ਫਿਰ ਆਪਾਂ ਵੱਡੇ।
ਤੁਹਾਡਾ?
ਮੇਰਾ ਨਾਮ ਮੁਹੰਮਦ ਅਖਤਰ ਹੈ ਜੀ।
ਇਹ ਤੁਸੀਂ ਜਿਹੜੀ ਆ ਆ- ਇਹ ਰੋਡ ਦਾ ਕੀ ਨਾਮ ਹੈ, ਕਿਸ ਮੁਹੱਲੇ ਦਾ?
ਆਪਣਾ ਅਲਫਲਾ ਕਲੋਨੀ ਨਵਾਂ ਹੀ ਰੋਡ ਦਾ ਤੇ ਆਪਣੇ ਉਰੇ ਫਰਨੀਚਰ ਦੀ ਸ਼ੋਪ ਹੈ ਜੀ, ਤੇ ਅੱਠ ਨੌਂ ਮਹੀਨਿਆਂ ਤੋਂ ਇਹ ਰੋਡ ਪੱਟ ਕੇ ਸੁੱਟ ਚੁੱਕਿਆ ਜੀ। ਤੁਸੀਂ ਹਾਲ ਆਪ ਦੇਖ ਲਓ, ਕੈਮਰਾ ਮਾਰ ਕੇ ਦੇਖ ਲਓ ਰੋਡ ਤੇ ਕੀ ਹਾਲ ਹੈ, ਤੇ ਇੱਟਾਂ ਬੱਟੇ ਉਰੇ ਨਿਕਲੇ ਪਏ ਨੇ, ਲੋਕਾਂ ਦੇ ਸ਼ੀਸ਼ੇ ਔਰ ਤੁਹਾਨੂੰ ਪਤਾ ਗੱਡੀਆਂ ਦਾ ਨੁਕਸਾਨ ਹੋ ਰਿਹਾ ਹੈ ਔਰ ਬੱਚੇ ਰੈਗੂਲਰ ਗਿਰ ਰਹੇ ਨੇ। ਇਹਦਾ ਕੋਈ ਸੁਣਵਾਈ ਕੀਤੀ ਜਾਵੇ, ਰੋਡ ਜਲਦੀ ਤੋਂ ਜਲਦੀ ਬਣੇ। ਅਗਰ ਰੋਡ ਹਫਤੇ ਦੇ ਅੰਦਰ ਅੰਦਰ ਨਾ ਜਾਂ ਕੋਈ ਇੱਥੇ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਅਸੀਂ ਵੱਡੇ ਪੱਧਰ ਤੇ ਇਹਦਾ ਐਕਸ਼ਨ ਲਵਾਂਗੇ। ਅਸੀਂ ਠੰਡੀ ਸੜਕ ਰੋਡ ਜਾਮ ਕਰਾਂਗੇ।
ਹੁਣ ਜਿਵੇਂ ਇਲੈਕਸ਼ਨ ਆ ਗਏ ਆ, ਇਲੈਕਸ਼ਨ ਜਿਹੜੇ ਕੈਂਡੀਡੇਟ ਵੀ ਤੁਹਾਡੇ ਕੋਲ ਆਉਣਗੇ, ਆਪ ਦੇ ਕੈਂਡੀਡੇਟ ਤੇ ਉਹਦਾ ਹੀ ਤੁਸੀਂ ਕੀ ਕਰੋਗੇ ਜੀ?
ਆਉਂਦੇ ਨੇ ਸਰ। ਸਰ, ਆਉਂਦੇ ਨੇ ਕੈਂਡੀਡੇਟ, ਆ ਕੇ ਉਹੀ ਗੱਲ ਕਰਕੇ ਜਾਂਦੇ ਨੇ, ਅੱਜ ਕਰਾਂਗੇ, ਕੱਲ ਕਰਾਂਗੇ, ਕੋਈ ਸੁਣਵਾਈ ਨਹੀਂ ਹੋ ਰਹੀ। ਮੌਜੂਦਾ ਸਰਕਾਰ ਆ, ਕੋਈ ਸੁਣ ਨਹੀਂ ਰਹੀ ਸਾਡੀ।
ਇਹ ਸਾਡਾ ਵਿਧਾਇਕ ਕਹਿੰਦਾ ਵਿਕਾਸ ਬਹੁਤ ਹੋ ਗਿਆ ਮਲੇਰਕੋਟਲੇ 'ਚ।
ਐਮਐਲਏ ਸਾਹਿਬ ਕਹਿੰਦੇ ਜਮੀਲੁਰ ਰਹਿਮਾਨ ਕੀ ਵਿਕਾਸ ਦੇ ਮੈਨੇ ਹਨੇਰੀ ਲਿਆਤੀ।
ਕੋਈ ਵਿਕਾਸ ਨਹੀਂ ਸਰ, ਵਿਕਾਸ ਤਾਂ ਆਪਾਂ ਨੂੰ ਆ ਦਿਖ ਹੀ ਰਿਹਾ ਕੀ ਹੋਇਆ ਜੀ। ਰੋਡ ਦਾ ਹਾਲ ਤਾਂ ਦੇਖੋ ਜੀ ਤੁਸੀਂ ਕੀ ਕਰਿਆ ਪਿਆ, ਔਰ ਅੱਠ ਨੌਂ ਮਹੀਨਿਆਂ ਤੋਂ ਸਰ, ਔਰ ਬੱਚੇ ਸਕੂਲ ਦੇ ਭੋਰਾ ਭੋਰਾ ਬੱਚੇ ਉਰੇ ਪੜ੍ਹਦੇ ਨੇ, ਤੁਸੀਂ ਦੇਖੋ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ।
ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜੇ ਤੁਹਾਡੇ ਕੋਲ ਹੁਣ ਵੋਟਾਂ ਮੰਗਣਾ ਨੇ, ਕੀ ਕਹੋਗੇ ਤੁਸੀਂ?
ਸਰ, ਅਸੀਂ ਕੀ ਕਵਾਂਗੇ, ਉਹੀ ਜੋ ਸਾਡਾ ਹੱਕ ਬਣਦਾ ਕਹਿਣ ਦਾ ਹੀ। ਦੇਖੋ ਤਾਂ ਅਸੀਂ ਕੀ ਹਾਲ ਕੀਤਾ ਪਿਆ ਰੋਡਾਂ ਦਾ ਜੀ, ਅਸੀਂ ਇਹਦੇ ਬਾਰੇ ਅਪੀਲ ਕਰਾਂਗੇ ਵੀ ਸਾਡੀ ਸੁਣਵਾਈ ਹੋਵੇ ਪਹਿਲੇ ਪੱਧਰ ਤੇ।
ਸੁਣਵਾਈ
ਅਗਰ ਨਾ ਸੁਣਵਾਈ ਹੋਈ ਤਾਂ ਅਸੀਂ ਦਸ ਦਿਨਾਂ ਦੇ ਅੰਦਰ ਅੰਦਰ ਉਰੇ ਧਰਨਾ ਲਾਵਾਂਗੇ।
ਤੁਸੀਂ ਰੋਡ ਦਾ ਹਾਲ ਹੀ ਦੇਖ ਲਓ ਜੀ, ਸਾਲ ਹੋ ਗਿਆ।
ਅਸੀਂ ਠੰਡੀ ਸੜਕ ਰੋਡ ਜਾਮ ਕਰਾਂਗੇ ਸਾਰੇ ਮਹੱਲੇ ਵਾਸੀ ਇਕੱਠੇ ਹੋ ਕੇ। ਹੁਣ ਵੀ ਅਸੀਂ ਸਾਰੇ ਮਹੱਲੇ ਵਾਸੀ ਇਕੱਠੇ ਹਾਂ, ਫਿਰ ਅਸੀਂ ਠੰਡੀ ਸੜਕ ਤੇ ਐਕਸ਼ਨ ਲਵਾਂਗੇ।
ਹਾਂਜੀ ਕਾਮਰੇਡ ਸਾਹਿਬ, ਤੁਹਾਡਾ ਕੀ ਨਾਮ ਹੈ?
ਅਹ ਸਰ, ਮੈਂ ਕਾਮਰੇਡ ਦਿਨੇਸ਼ ਭਾਰਦਵਾਜ ਜੀ।
ਭਾਰਦਵਾਜ ਜੀ, ਤੁਸੀਂ ਇੱਥੇ ਹੀ ਲੰਘਦੇ ਹੋ, ਤੁਹਾਡੇ ਮਤਲਬ ਸੜਕ ਦੇ ਰੋੜੇ ਰਾੜੇ ਜਾਂ ਖਿੜੇ ਜੇ ਪਏ ਨੇ, ਇਹਦੇ ਤੇ ਕੀ ਕਹਿਣਾ ਚਾਹੋਗੇ?
ਸਰ, ਮੈਂ ਲਗਭਗ ਪਿਛਲੇ ਇੱਕ ਸਾਲ ਤੋਂ ਮੈਂ ਹਾਲਤ ਦੇਖ ਰਿਹਾ ਔਰ ਜੋ ਇਸ ਟਾਈਮ ਇਹ ਸੜਕ ਦੀ ਹਾਲਤ ਹੈ, ਜਦੋਂ ਪਹਿਲਾਂ ਟੋਏ ਠੀਕ ਸੀ, ਕਿਉਂਕਿ ਹੁਣ ਸਕੂਟਰ, ਮੋਟਰਸਾਈਕਲ, ਕੋਈ ਵੀ ਗੱਡੀ ਨਿਕਲਦੀ ਆ, ਬੱਟਾ ਇੰਨੀ ਤੇਜ਼ੀ ਨਾਲ ਜਾਂਦਾ, ਕਿਸੇ ਬੱਚੇ ਦੇ ਜਾਂ ਕਿਸੇ ਦਾ ਕੋਈ ਵੀ ਨੁਕਸਾਨ ਹੋ ਸਕਦਾ। ਹੁਣ ਇਹ ਜ਼ਿਆਦਾ ਖਤਰਨਾਕ ਆ, ਇਹ ਗਵਰਨਮੈਂਟ ਦੀ ਨਲਾਇਕੀ ਕਹਿ ਸਕਦੇ ਹਾਂ ਇਹਦੇ ਵਿੱਚ, ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਤਾਂ ਧੰਨ ਨੇ ਮਹੱਲਾ ਨਿਵਾਸੀ ਜਿਹੜੇ ਵਿਚਾਰੇ ਪਤਾ ਨਹੀਂ ਕਿੱਦਾਂ ਹੀ ਨਰਕ ਭੋਗ ਰਹੇ ਨੇ, ਤੇ ਬੜੀ ਅਫਸੋਸ ਹੁੰਦਾ ਵੀ ਜੋ ਲਾਰੇ ਕਹਿ ਰਹੀ ਸਰਕਾਰ ਵੀ ਅਸੀਂ ਇਦਾਂ ਕਰਾਂਗੇ, ਵਿਕਾਸ ਪੰਜਾਬ ਦਾ ਉਹ ਕਰਾਂਗੇ, ਪਰ ਉਸ ਤੋਂ ਉਲਟ ਵੱਧ ਤੋਂ ਬਦਤਰ ਹਾਲ ਹੋ ਰਿਹਾ ਸਾਡੇ ਸ਼ਹਿਰ ਦਾ।
ਇਹ ਕੀ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਐਮਐਲਏ ਸਾਹਿਬ ਦੇ ਢ- ਦੋ ਢਾਈ ਸਾਲ ਹੋਣ ਤੇ ਆ ਗਏ, ਜਿਹੜੇ ਵੀ ਕੰਮ ਕਰਦੇ ਨੇ ਅਧੂਰੇ ਛੱਡੇ ਪਏ ਨੇ, ਜਿਵੇਂ ਸੱਠੇ ਬਾਜ਼ਾਰ 'ਚ ਗਿਰਨਾਂ ਲੱਗੀਆਂ, ਉਹ ਤੇ ਅਧੂਰੀਆਂ ਪਈਆਂ ਨੇ, ਕਮਲ ਸਿਨੇਮਾ ਤੋੜ ਦੇ ਵੀ ਇੱਕ ਧੂਆ ਅਧੂਰਾ ਕੰਮ ਪਿਆ, ਆ ਵੀ ਅਧੂਰਾ ਪਿਆ, ਉਧਰ ਚਾਂਦ ਨਗਰ 'ਚ ਕ- ਅਧੂਰੇ, ਇਹ ਅਧੂਰੇ ਕੰਮ ਕਿਉਂ ਛੱਡਦੇ ਨੇ? ਇਹ ਕੀ ਮਹਿਸੂਸ ਕਰਦੇ ਤੁਸੀਂ?
ਇਹ ਸ਼ਾਇਦ ਸਰ ਮੈਨੂੰ ਇਹ ਲੱਗਦਾ ਵੀ ਇਹਨਾਂ ਦਾ ਵੀ ਅੱਗਾ ਦੌੜ ਪਿੱਛਾ ਚੌੜ, ਵੀ ਉਹ ਕਹਾਵਤ ਆ ਵੀ ਉਹਨਾਂ ਨੂੰ ਵੀ ਖੁਸ਼ ਕਰ ਲਈ, ਉਹਨੂੰ ਖੁਸ਼ ਕਰ ਲਈਏ, ਪਰ ਖੁਸ਼ ਕੋਈ ਵੀ ਨਹੀਂ ਹੋ ਰਿਹਾ, ਕੋਈ ਕੰਮ ਨਹੀਂ ਪੂਰਾ ਚੱਲ ਰਿਹਾ। ਲੋਕ ਦੁੱਗਣੀ ਪ੍ਰੋਬਲਮ ਦੇ ਵਿੱਚ ਆ ਗਏ ਇਹ ਵਿਕਾਸ ਕੰਮਾਂ ਕਰਕੇ।